ਅਜੇ ਹੁਣ ਚਾਹ ਪੀਣ ਲੱਗੇ, ਉਰੇ ਚੌਵੀ ਘੰਟੇ ਗਰਮ ਚਾਹ ਅਵੇਲੇਬਲ ਹੁੰਦੀ ਆ।
ਤੇ ਆਹ ਸਾਹਮਣੇ ਦਰਸ਼ਨ ਕਰੋ ਜੀ ਰੁੱਖ ਦੇ। ਇਹ ਜਿਹੜਾ ਦਰਖਤ ਹੈ, ਇਤਿਹਾਸਿਕ ਦਰਖਤ ਹੈ।
Hello guys.
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਤੇ ਅਸੀਂ ਗੋਬਿੰਦ ਧਾਮ ਆਏ ਹੋਏ ਹਾਂ ਜੀ। ਪਿਛਲੇ ਵਲੌਗਾਂ 'ਚ ਤੁਸੀਂ ਦੇਖਿਆ ਹੋਣਾ, ਅਸੀਂ ਹੇਮਕੁੰਟ ਸਾਹਿਬ ਯਾਤਰਾ ਕਰਕੇ ਆਏ ਹਾਂ ਜੀ। ਤੇ ਹੁਣ ਸਾਡਾ ਵਾਪਸੀ ਦਾ ਸਫ਼ਰ ਆ, ਅਸੀਂ ਗੋਬਿੰਦ ਧਾਮ ਖੜੇ ਹਾਂ। ਆਹ ਗੁਰਦੁਆਰਾ ਸਾਹਿਬ ਦਾ ਸਵੇਰ ਦਾ ਮਾਹੌਲ ਹੈ। ਸੰਗਤ ਸਾਰੀ ਕੋਈ ਕਿਤੇ ਪਈ ਸੀ, ਕੋਈ ਕਿਤੇ ਪਈ ਸੀ, ਕੋਈ ਰਾਹਾਂ 'ਚ ਪਏ ਸੀਗੇ ਬਾਈ। ਭੀੜ ਬਹੁਤ ਹੈ, ਰਸ਼ ਬਹੁਤ, ਸੰਗਤ ਪਹੁੰਚੀ ਹੋਈ ਹੈ। ਤੇ ਆਹ ਝੰਡੇ ਲੱਗੇ ਹੋਏ ਆ ਗੁਰਦੁਆਰਾ ਸਾਹਿਬ 'ਚ। ਆਹ ਜਿਹੜਾ ਉਹ ਸਾਹਮਣੇ ਰੁੱਖ ਲੱਗਿਆ ਹੋਇਆ ਜੀ, ਉਹ ਵੀ ਇਤਿਹਾਸਕ ਰੁੱਖ ਹੈ। ਤੇ ਨੀਚੇ ਚੱਲ ਕੇ ਦੇਖਦੇ ਹਾਂ ਜੀ, ਉਹਦੀ ਵੀ ਇਤਿਹਾਸ ਬਾਰੇ ਜਾਣਦੇ। ਆਹ ਸਾਹਮਣੇ ਗੁਰਦੁਆਰਾ ਸਾਹਿਬ 'ਚ ਡਿਸਪੈਂਸਰੀ ਬਣੀ ਹੋਈ ਆ। ਕਈ ਵਾਰੀ ਸਿਹਤ ਵਗੈਰਾ ਖਰਾਬ ਹੋ ਜਾਂਦੀ ਹੈ ਨਾ, ਤੇ ਉਰੇ ਟ੍ਰੀਟਮੈਂਟ ਵਗੈਰਾ ਹੋ ਜਾਂਦਾ, ਛੋਟੀ ਮੋਟੀ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ।
ਅਜੇ ਹੁਣ ਚਾਹ ਪੀਣ ਲੱਗੇ, ਉਰੇ ਚੌਵੀ ਘੰਟੇ ਗਰਮ ਚਾਹ ਅਵੇਲੇਬਲ ਹੁੰਦੀ ਆ। ਇਹ ਭਾਈ ਇਹਨਾਂ ਦੀ ਚਾਹ ਬਿਨਾਂ ਅੱਖ ਨਹੀਂ ਖੁੱਲਦੀ, ਠੰਡ ਲੱਗ ਰਹੀ ਹੈ ਬੰਦੇ ਨੂੰ।
ਨਹੀਂ, ਬਿਸਕੁਟ ਵਗੈਰਾ ਖਾ ਲਓਗੇ ਨਾ, ਹੁਣ ਐਨਰਜੀ ਚਾਹੀਦੀ ਹੈ ਨਾ ਸਵੇਰੇ ਸਵੇਰੇ।
ਹਾਂਜੀ।
ਨੀਚੇ ਉਤਰਨਾ ਹੈ। ਆ ਬਾਈ ਸਾਹਮਣੇ ਬਰਤਨ ਬਣਾਇਆ ਹੋਇਆ ਨਾ ਜਿਹੜਾ, ਇਹਦੇ ਚ ਗਰਮਾ ਗਰਮ ਚਾਹ ਚੌਵੀ ਘੰਟੇ ਉਰੇ ਸੰਗਤ ਵਾਸਤੇ ਅਵੇਲੇਬਲ ਰਹਿੰਦੀ ਹੈ। ਤੁਸੀਂ ਜਦ ਮਰਜ਼ੀ ਆਪਣਾ ਉਰੇ ਤੋਂ ਬਰਤਨ ਚੱਕ ਕੇ ਚਾਹ ਪੀ ਸਕਦੇ ਹੋ ਜੀ। ਤੇ ਆਹ ਸਾਹਮਣੇ ਲੰਗਰ ਹਾਲ ਹੈ ਜੀ। ਤੇ ਗੁਰਦੁਆਰਾ ਸਾਹਿਬ 'ਚ ਪੀਣ ਵਾਲਾ ਗਰਮ ਪਾਣੀ ਦਾ ਪ੍ਰਬੰਧ ਵੀ ਕਰਿਆ ਹੋਇਆ ਏ, ਕਿਉਂਕਿ ਗੁਰਦੁਆਰਾ ਸਾਹਿਬ 'ਚ ਜਿੰਨਾ ਵੀ ਪੀਣ ਯੋਗ ਪਾਣੀ ਆ ਨਾ, ਉਹ ਸਾਰਾ ਗਲੇਸ਼ੀਅਰ ਦਾ ਹੁੰਦਾ ਏ, ਠੰਡਾ ਹੁੰਦਾ ਏ ਬਹੁਤ ਜ਼ਿਆਦਾ ਤੇ ਪੀਣ ਲਾਇਕ ਨਹੀਂ ਹੁੰਦਾ, ਉਹਦੇ ਨਾਲ ਗਲਾ ਖਰਾਬ ਹੋ ਜਾਂਦਾ ਏ। ਤਾਂ ਕਰਕੇ ਗੁਰਦੁਆਰਾ ਸਾਹਿਬ 'ਚ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਹੋਇਆ, ਸੌਣ ਦਾ, ਕੰਬਲਾਂ ਦਾ, ਗੱਦਿਆਂ ਦਾ, ਗਰਮ ਪਾਣੀ ਦਾ, ਚਾਹ ਦਾ ਤੇ ਲੰਗਰ ਪ੍ਰਸਾਦੇ ਦਾ ਵੀ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਏ। ਤੇ ਉਹ ਇੱਥੇ ਜਿੰਨਾ ਵੀ ਸਮਾਨ ਖਾਣ ਪੀਣ ਦਾ ਆਉਂਦਾ ਜਿਹੜਾ, ਉਹ ਖੱਚਰਾਂ ਰਾਹੀਂ ਆਉਂਦਾ ਏ। ਖੱਚਰ ਸਾਰੇ ਸਮਾਨ ਢੋ ਢੋ ਕੇ ਲੈ ਕੇ ਆਉਂਦੇ ਆ, ਕਿਉਂਕਿ ਉਰੇ ਸੜਕ ਵਗੈਰਾ ਹੈ ਨਹੀਂ, ਕੋਈ ਸਾਧਨ ਹੈ ਨਹੀਂ ਵੀ ਸਮਾਨ ਜਿਹੜਾ ਰਾਸ਼ਨ ਪਾਣੀ ਆ ਉਰੇ ਤੱਕ ਪਹੁੰਚਾਇਆ ਜਾ ਸਕੇ। ਤੇ ਖੱਚਰਾਂ ਰਾਹੀਂ ਉਰੇ ਸਾਰਾ ਰਾਸ਼ਨ ਵਗੈਰਾ ਪਹੁੰਚਾਇਆ ਜਾਂਦਾ ਹੈ ਜੀ। ਤੇ ਆਹ ਸਾਹਮਣੇ ਦਰਸ਼ਨ ਕਰੋ ਜੀ ਰੁੱਖ ਦੇ। ਇਹ ਜਿਹੜਾ ਦਰਖਤ ਹੈ, ਇਤਿਹਾਸਿਕ ਦਰਖਤ ਹੈ। ਬਾਬਾ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ ਸੀਗੀ ਤੇ ਔਰ ਇਹ ਉਹਨਾਂ ਨੇ ਆਪਣੀ ਰਿਹਾਇਸ਼ ਬਣਾਈ ਹੋਈ ਸੀਗੀ। ਆਹ ਪੇੜ ਦੇ ਅੰਦਰ ਸੌਂਦੇ ਸੀਗੇ, ਰਹਿੰਦੇ ਸੀਗੇ ਉਰੇ। ਉੱਨੀ ਸੌ ਸੈਂਤੀ ਵਿੱਚ ਇਸ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਲਦਾਰ ਮੋਦਨ ਸਿੰਘ ਜੀ ਨੇ ਹੇਮਕੁੰਟ ਸਾਹਿਬ ਜੋ ਕਿ ਦਾ ਪਤਾ ਲਗਾਇਆ ਸੀਗਾ। ਤੇ ਇਹ ਉਹ ਸਥਾਨ ਹੈ ਜੀ ਜਿੱਥੇ ਬਾਬਾ ਮੋਦਨ ਸਿੰਘ ਜੀ ਰਹਿੰਦੇ ਸੀਗੇ, ਰਿਹਾਇਸ਼ ਕਰਦੇ ਸੀਗੇ। ਸਾਰਾ ਜੰਗਲ ਦਾ ਏਰੀਆ ਹੁੰਦਾ ਸੀਗਾ ਇਹ, ਹੁਣ ਤਾਂ ਸ਼ਹਿਰ ਬਣ ਗਿਆ ਉਰੇ ਇੱਕ ਤਰ੍ਹਾਂ ਨਾਲ।
ਇਹ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਮਾਰਕੀਟ ਬਣੀ ਹੋਈ ਆ। ਇਹ ਜਿਹੜਾ ਪਿੰਡ ਬਣਿਆ ਹੋਇਆ ਗੋਬਿੰਦ ਧਾਮ ਦਾ, ਇਹਦਾ ਨਾਮ ਜੀ ਘਾਂਗਰੀਆ ਏ ਤੇ ਉਹਦੇ ਤੋਂ ਗੋਬਿੰਦ ਘਾਟ ਦੀ ਦੂਰੀ ਹੈਗੀ ਚੌਦਾਂ ਕਿਲੋਮੀਟਰ ਦੀ ਹੈ। ਤੇ ਹੁਣ ਅਸੀਂ ਚੌਦਾਂ ਕਿਲੋਮੀਟਰ ਉਤਰਾਈ ਉਤਰ ਕੇ ਜਾਣਾ ਜੀ, ਗੋਬਿੰਦ ਘਾਟ ਪਹੁੰਚਣਾ ਅੱਜ ਜਾ ਕੇ। ਇੱਕ ਡਿਸਪੈਂਸਰੀ ਗੁਰਦੁਆਰਾ ਸਾਹਿਬ 'ਚ ਬਣੀ ਹੋਈ ਆ ਤੇ ਇੱਕ ਡਿਸਪੈਂਸਰੀ ਆ ਸਰਕਾਰੀ ਡਿਸਪੈਂਸਰੀ ਵੀ ਬਣੀ ਹੋਈ ਆ ਉਰੇ ਜੀ। ਗੋਬਿੰਦ ਧਾਮ ਤੋਂ ਬਾਹਰ ਨਿਕਲਦੇ ਸਾਰੇ ਆ ਘੋੜੇ ਵਾਲਿਆਂ ਦਾ ਸਟੇਸ਼ਨ ਬਣਿਆ ਹੋਇਆ, ਉਰੇ ਸਾਰੇ ਘੋੜੇ ਹੀ ਘੋੜੇ ਖੜੇ ਆ। ਤੇ ਜਿਹੜੇ ਯਾਤਰੀ ਘੋੜੇ ਤੇ ਸਵਾਰੀ ਕਰਨਾ ਚਾਹੁੰਦੇ ਆ, ਉਹ ਘੋੜੇ ਤੇ ਵੀ ਸਵਾਰੀ ਕਰ ਸਕਦੇ ਆ ਜੀ। ਜਿਹੜੇ ਨਹੀਂ ਤੁਰ ਫਿਰ ਸਕਦੇ, ਨਹੀਂ ਚੜ੍ਹ ਸਕਦੇ, ਉਹ ਘੋੜੇ ਦੀ ਸਵਾਰੀ ਲੈ ਸਕਦੇ ਆ। ਆਹ ਦੇਖੋ ਜੀ, ਖੱਚਰ ਵਾਲੇ ਰਾਸ਼ਨ ਰੂਸ਼ਨ ਉੱਪਰ ਲੈ ਕੇ ਜਾ ਰਹੇ ਆ। ਇਸੇ ਲੋਟ ਸਾਰਾ ਰਾਸ਼ਨ ਜਿਹੜਾ ਹੈਗਾ ਇਹ ਲੰਗਰ ਦਾ ਜਾਂ ਹੋਰ ਵੀ ਜ਼ਰੂਰਤ ਦਾ ਸਮਾਨ ਹੁੰਦਾ ਨਾ, ਉਹ ਸਾਰਾ ਖੱਚਰਾਂ ਰਾਹੀਂ ਉੱਪਰ ਪਹੁੰਚਾਇਆ ਜਾਂਦਾ। ਆਹ ਦੇਖੋ, ਬੋਰਡ ਤੇ ਬੜੀ ਸੋਹਣੀ ਗੱਲ ਲਿਖੀ ਹੋਈ ਹੈ, ਕਸ਼ਮੀਰ ਸੇ ਕੰਨਿਆ ਕੁਮਾਰੀ ਤੱਕ ਹਮ ਸਭ ਇੱਕ ਹੈਂ, ਰਾਸ਼ਟਰੀ ਸੰਪਰਦਾ ਕੀ ਰੱਖਿਆ ਕरें। ਤੇ ਜੀ ਆਪਾਂ ਪਹੁੰਚ ਗਏ ਹਾਂ ਉਰੇ ਜਿੱਥੇ ਹੈਲੀਪੈਡ ਦਾ ਅੱਡਾ ਬਣਿਆ ਹੋਇਆ ਨਾ। ਸੰਗਤ ਹੈਲੀਪੈਡ ਰਾਹੀਂ ਬਹੁਤ ਆ ਰਹੀ ਹੈ। ਤੇ ਇਧਰਲੇ ਪਾਸੇ ਆ ਕੈਂਪਿੰਗ ਸਾਈਟ ਬਣੀ ਹੋਈ ਹੈ। ਆ ਸਾਰੀ ਕੈਂਪਿੰਗ ਸਾਈਟ ਹੈ, ਕਿਉਂਕਿ ਉਰੇ ਤੋਂ ਵਿਊ ਪੁਆਇੰਟ ਬੜਾ ਸੋਹਣਾ ਆਉਂਦਾ ਹੈ ਨਾ, ਤਾਂ ਕਰਕੇ।
ਵਿਊ ਕਿੰਨਾ ਘੈਂਟ ਹੈ ਨਾ ਆਲੇ ਦੁਆਲੇ ਹਨੀ ਸਾਰਾ।
ਬਾਈ ਜਿੰਨੀ ਵੀ ਸੰਗਤ ਟਰੈਕਿੰਗ ਤੇ ਆਉਂਦੀ ਹੈ ਨਾ ਉਰੇ, ਮੈਕਸਿਮਮ ਸੰਗਤ ਗਲੂਕੋਸ ਲੈ ਕੇ ਆਉਂਦੀ ਹੈ ਆਪਣੇ ਨਾਲ। ਤੇ ਸਾਡੇ ਐਕਸਪੀਰੀਅੰਸ ਦੇ ਮੁਤਾਬਿਕ ਤੁਸੀਂ ਬੈਸਟ ਆਪਸ਼ਨ ਇਹ ਹੈ ਵੀ ਤੁਸੀਂ ਓ ਆਰ ਐਸ ਲੈ ਕੇ ਆਓ ਆਪਣੇ ਨਾਲ, ਤੇ ਉਹਦੇ ਨਾਲ ਨਾਲੇ ਤਾਂ ਤੁਹਾਡੀ ਜਿਹੜੀ ਆਕਸੀਜਨ ਲੈਵਲ ਆ ਉਹ ਪੂਰਾ ਰਹੂਗਾ, ਤੇ ਹਾਂ ਉਲਟੀ ਨਹੀਂ ਆਉਂਦੀ, ਜੀ ਨਹੀਂ ਮਚਲਦਾ, ਤੇ ਉਹਦੇ ਨਾਲ ਸਰੀਰ ਫਿੱਟ ਰਹਿੰਦਾ।
ਬੈਸਟ ਆਪਸ਼ਨ ਹੋਰ ਕਿਆ। ਉਲਟੀ ਨਹੀਂ ਆਉਂਦੀ, ਜੀ ਮਚਲਦਾ ਜਿਹੜਾ ਇਹ ਠੀਕ ਰਹਿੰਦਾ।
ਸਰੀਰ 'ਚ ਜਿਹੜੀ ਇਹ ਪੋਸ਼ਕ ਹੈ ਉਹ ਪੂਰੇ ਹੋ ਜਾਂਦੇ ਆ ਜੀ। ਕਈ ਵਾਰੀ ਉਲਟੀਆਂ ਵਗੈਰਾ ਕਰਕੇ ਸਫ਼ਰ 'ਚ ਆਪਾਂ ਬਹੁਤ ਦੂਰ ਪਹੁੰਚੇ ਹੁੰਦੇ ਆ ਨਾ, ਤੇ ਸਰੀਰ ਦਾ ਜਿਹੜਾ ਪਾਣੀ ਆ ਉਹ ਖਤਮ ਹੋਇਆ ਵਾ ਹੁੰਦਾ ਹੈ, ਤੇ ਉਹ ਜਿਹੜਾ ਓ ਆਰ ਐਸ ਹੈ ਉਹਨਾਂ ਕਮੀਆਂ ਨੂੰ ਪੂਰਾ ਕਰ ਦਿੰਦਾ ਏ।
ਮੈਂ ਮੈਂ ਇਸੇ ਉਹਦੇ ਕਰਕੇ ਜਾ ਕੇ ਆ ਗਈ ਗੁਰਦੁਆਰੇ ਚ।
ਹਾਂ, ਹਰਪ੍ਰੀਤ ਨੂੰ ਆਪਾਂ ਓ ਆਰ ਐਸ ਪਿਲਾ ਪਿਲਾ ਕੇ ਉੱਪਰ ਚੜਾਇਆ ਜੀ।
ਚੜਾ ਵੀ ਲਿਆ, ਹੁਣ ਤਾਂ ਉਤਰਨਾ ਵੀ।
ਆ ਜਿਹੜਾ ਰਸਤਾ ਟੁੱਟਦਾ ਹੈ, ਨਾਲ ਦੀ ਨਾਲ ਉਹਦੀ ਮੁਰੰਮਤ ਵੀ ਚੱਲਦੀ ਰਹਿੰਦੀ ਹੈ। ਔਰ ਇਹ ਵਰਕਰ ਵੀਰ ਲੱਗੇ ਹੋਏ ਆ ਬਈ, ਆ ਬੜੇ ਬੜੇ ਪੱਥਰਾਂ ਦੇ ਨਾਲ ਰਸਤਾ ਬਣਾਉਣ ਲੱਗੇ ਹੋਏ ਆ। ਜਿਹੜਾ ਰਸਤਾ ਟੁੱਟਿਆ ਹੋਇਆ ਏ ਉਹਦਾ ਮੁਰੰਮਤ ਦਾ ਕੰਮ ਨਾਲ ਦੀ ਨਾਲ ਚੱਲ ਰਿਹਾ ਏ।
ਆ ਰਸਤੇ 'ਚ ਕਈ ਪਾਸੇ ਲੈਂਡਸਲਾਈਡ ਹੋਏ ਵੀ ਹੈ ਤੇ ਆ ਸ਼ਾਰਟਕਟ ਵਰਤ ਰਹੇ ਆ ਵੀਰ ਕਈ ਜਣੇ। ਤੇ ਇੱਧਰ ਨੂੰ ਆ ਜਿਹੜਾ ਪੱਕਾ ਰਾਹ ਬਣਿਆ ਹੋਇਆ ਏ। ਬਾਈ ਜਿਹੜਾ ਬੇਨਤੀ ਤਾਂ ਇਹੀ ਹੈ ਵੀ ਸ਼ਾਰਟਕਟ ਨਾ ਇਹ ਵਰਤੋ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਓਨਾ ਹੀ ਸਟੈਮਿਨਾ ਤੁਹਾਡਾ ਵੇਸਟ ਹੋ ਜਾਂਦਾ, ਜਿੰਨਾ ਕੁ ਉੱਧਰ ਨੂੰ ਲੱਗਣਾ ਏ, ਥਕਾਨ ਉਨੀ ਹੋ ਜਾਂਦੀ ਹੈ। ਬਾਕੀ ਸ਼ਾਰਟਕਟ 'ਚ ਰਿਸਕ ਬਹੁਤ ਜ਼ਿਆਦਾ ਏ। ਉੱਪਰ ਕਈ ਜਣਿਆਂ ਦੇ ਸੱਟਾਂ ਵੱਜੀਆਂ ਜਿਹੜੇ ਸ਼ਾਰਟਕਟ ਲੈ ਰਹੇ ਸੀਗੇ, ਪੱਥਰ ਪੁੱਥਰ ਗਿਰ ਜਾਂਦਾ ਉੱਪਰ ਤੋਂ ਕਈ ਵਾਰੀ। ਸੋ ਫਾਈਨਲੀ ਅਸੀਂ ਆਪਣਾ ਹਾਫ ਰਸਤਾ ਜਿਹੜਾ ਉਤਰਾਈ ਵਾਲਾ ਕੰਪਲੀਟ ਕਰ ਲਿਆ। ਆਹ ਸਾਹਮਣੇ ਪੁਲ ਆ ਗਿਆ ਜੀ, ਹੁਣ ਆਪਾਂ ਆਹ ਪੁਲ ਵਾਲੇ ਰਸਤੇ ਤੋਂ ਜਾਵਾਂਗੇ।
ਤੇ ਕਿੰਨਾ ਰਾਸਤਾ ਤਾਂ ਨਹੀਂ
ਪਿਛਲੀ ਵਾਰੀ ਆਂਦੇ ਵੇ ਇੱਧਰ ਨੂੰ ਆਏ ਸੀਗੇ ਆਪਾਂ ਨੇ,
ਇੱਧਰ ਨੂੰ ਜਾਣਾ ਤੁਸੀਂ ਨੀਚੇ।
ਤੇ ਹੁਣ ਜਾਂਦੇ ਵੇ ਇਹ ਵਾਲਾ ਰਸਤਾ ਚੂਜ਼ ਕਰਿਆ ਆਪਾਂ ਨੇ। ਇਹ ਸਾਹਮਣੇ ਹੁਣ ਆਪਾਂ ਬ੍ਰਿਜ ਕ੍ਰਾਸਿੰਗ ਕਰਨ ਲੱਗੇ ਆ। ਆਹ ਬ੍ਰਿਜ ਨਵਾਂ ਬਣਿਆ ਇਹ ਵਾਲਾ ਰਸਤਾ। ਪੁਲ ਆਪਾਂ ਨੇ ਕ੍ਰਾਸ ਕਰ ਲਿਆ ਤੇ ਸਾਰੇ ਜਣੇ ਰੀਲਾਂ ਬਣਾਉਣ ਲੱਗੇ ਹੋਏ ਆ ਉਰੇ ਖੜ ਕੇ। ਬਹੁਤ ਵਧੀਆ ਵਿਊ ਆ ਰਿਹਾ ਉਰੇ ਤੋਂ, ਰੀਲਾਂ ਬਣਾਉਣ ਚ ਮਸਤ ਆ ਸਾਰੇ ਜਣੇ। ਆਹ ਪੁਲ ਝੂਲਦਾ ਯਾਰ ਹੌਲਾ ਹੌਲਾ ਜਿਹਾ। ਹਰਪ੍ਰੀਤ ਆ ਦੇਖ ਝੂਲ ਰਿਹਾ ਇਹ ਪੁਲ। ਤੇ ਵਿਊ ਚੈੱਕ ਕਰੋ ਪੁਲ ਦੇ ਉੱਪਰ ਤੋਂ, ਬਹੁਤ ਸ਼ਾਨਦਾਰ ਵਿਊ ਹੈ।
ਹੁਣ ਸਰਦਾਰ ਜੀ ਪਰਾਂਠਾ ਖਾਣ ਲੱਗੇ ਨੇ, ਸਵੇਰ ਦਾ ਨਾਸ਼ਤਾ ਇਹਨਾਂ ਨੇ ਕੀਤਾ ਨਹੀਂ ਸੀ।
ਭੁੱਖ ਲੱਗੀ ਹੋਈ ਸੀ ਮੈਨੂੰ। ਤੇ ਸਾਹਮਣੇ ਇੱਧਰ ਵਿਊ ਦੇਖੋ ਜੀ।
ਤੇ ਆਹ ਪੁਲ ਤੋਂ ਆਏ ਆ ਅਸੀਂ ਉਧਰੋਂ, ਇਹ ਸੰਗਤ ਹਲੇ ਜਾਣ ਲੱਗੀ ਹੋਈ ਆ। ਆ ਆ ਸੰਗਤ ਇਸ਼ਨਾਨ ਕਰਦੀ ਆ। ਕਿੰਨਾ ਸੋਹਣਾ ਵਿਊ ਹੈ। ਇਹ ਲੁਤਫ ਉਠਾ ਰਹੇ ਆ ਨਜ਼ਾਰੇ ਨੂੰ ਦੇਖ ਕੇ ਖਾਣੇ ਦਾ। ਕਿਵੇਂ ਦਾ ਲੱਗ ਰਿਹਾ ਹੈ?
ਆ ਬਾਈ ਜੀ ਪੁਲ ਤੋਂ ਥੋੜੀ ਜਿਹੀ ਦੇਰ ਥੋੜੇ ਜਿਹੇ ਪਿੱਛੇ ਆ ਕੇ ਆ ਮੈਡੀਕਲ ਕੈਂਪ ਲੱਗਿਆ ਹੋਇਆ, ਫ੍ਰੀ ਮਾਲਿਸ਼ ਕਰਦੇ ਆ ਤੇ ਲੰਗਰ ਪ੍ਰਸ਼ਾਦਾ ਫ੍ਰੀ, ਤੇ ਇਧਰਲੇ ਪਾਸੇ ਦਵਾਈਆਂ ਵੀ ਫ੍ਰੀ ਮਿਲਦੀਆਂ ਜੀ। ਸੋ ਜੀ ਫਾਈਨਲੀ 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 ਟਾਈਮ ਹੋ ਗਿਆ ਤਿੰਨ ਵਜੇ ਦਾ ਤੇ ਆਪਾਂ ਸਾਰਿਆਂ ਨੇ ਆਪਣਾ ਸ੍ਰੀ ਹੇਮਕੁੰਟ ਸਾਹਿਬ ਦਾ ਟਰੈਕ ਕੰਪਲੀਟ ਕਰ ਲਿਆ ਜੀ। ਕੰਗ੍ਰੈਚੁਲੇਸ਼ਨ ਸਰਪ੍ਰੀਤ, ਕੰਗ੍ਰੈਚੁਲੇਸ਼ਨਸ, ਕੰਗ੍ਰੈਚੁਲੇਸ਼ਨਸ। ਇੱਧਰ ਜੋਤ ਵੀ ਹੈਗੀ ਹੈ। ਤੇ ਆਪਾਂ ਸਟੇਸ਼ਨ ਤੇ ਪਹੁੰਚ ਗਏ ਜਿੱਥੇ ਗੱਡੀਆਂ ਖੜੀਆਂ ਏ। ਉਹਦੇ ਤੋਂ ਆਪਾਂ ਗੱਡੀਆਂ 'ਚ ਬੈਠ ਕੇ ਨੀਚੇ ਗੋਬਿੰਦ ਘਾਟ ਜਾਵਾਂਗੇ ਜੀ। ਵੀਰ ਜੀ ਹਰਪ੍ਰੀਤ ਨੇ ਬਹੁਤ ਹਿੰਮਤ ਦਿਖਾਈ ਹੈ, ਇਹ ਸਾਰਾ ਰਾਹ ਇਹਨੇ ਤੁਰ ਕੇ ਪਾਰ ਕਰਿਆ ਏ। ਇਹਦਾ ਇੱਕ ਗੋਡਾ ਵੀ ਦਰਦ ਕਰ ਰਿਹਾ ਸੀਗਾ ਬਹੁਤ ਜ਼ਿਆਦਾ, ਅਖੀਰ ਜੇ ਚ ਆ ਕੇ ਬਹੁਤ ਦਰਦ ਕਰਨ ਲੱਗ ਗਿਆ ਸੀਗਾ ਨਾ, ਪਰ ਫਿਰ ਵੀ ਇਹਨੇ ਹਿੰਮਤ ਬਣਾ ਕੇ ਰੱਖੀ ਆ।
ਪਰ ਮੈਂ ਮਿੱਥਿਆ ਹੋਇਆ ਤਾਂ ਵੀ ਮੈਂ ਘੋੜੇ ਪਰ ਨਹੀਂ ਬਹਿਣਾ, ਕਾਂਡੀ ਪਰ ਨਹੀਂ ਬਹਿਣਾ।
ਤੁਰ ਕੇ ਸਾਰੇ ਜਣੇ ਤੁਰ ਕੇ ਗਏ ਆ ਤੇ ਤੁਰ ਕੇ ਹੀ ਆਏ ਆ ਸਾਰੇ ਜਣੇ ਬਾਈ। ਹੁਣ ਆਪਣੇ ਆਪਣੇ ਵਿਚਾਰ ਦਿਓ ਬਾਈ, ਫਸਟ ਟਾਈਮ ਵਿਜ਼ਿਟ ਕਿਹ ਜਾ ਰਿਹਾ ਤੁਹਾਡਾ?
ਬਹੁਤ ਵਧੀਆ। ਵੈਸੇ ਮੇਰਾ ਸੈਕੰਡ ਟਾਈਮ ਵਿਜ਼ਿਟ the, but experience ਬਹੁਤ ਵਧੀਆ। ਤੇ ਜਾਂਦੇ ਵੇ ਤਾਂ ਮੈਨੂੰ ਬਿਲਕੁਲ ਨਹੀਂ ਕੁਝ ਵੀ ਫੀਲ ਹੋਇਆ, ਆਂਦੇ ਵੇ ਬਹੁਤ ਫੀਲ ਹੋਇਆ, ਪਰ ਮੈਂ ਆ ਗਈ ਫਿਰ ਵੀ।
ਹਾਂ ਜੋਤ?
ਮੈਨੂੰ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਜੋਤ ਪਹਿਲੀ ਵਾਰੀ ਆਈ ਆ ਤੇ ਚੜਾਈ ਚੜ ਗਈ ਪਹਿਲੀ ਵਾਰੀ ਉਹ, ਹਨਾ? ਤੁਹਾਡਾ?
ਸੈਕਿੰਡ ਟਾਈਮ ਹੈ। ਅ, ਪਹਿਲਾਂ ਆਏ ਸੀਗੇ ਬਚਪਨ ਵਿੱਚ, ਜਦ ਦਾ ਕੁਝ ਯਾਦ ਨਹੀਂ ਹੈਗਾ।
ਪਹਿਲਾਂ ਮੰਮੀ ਡੈਡੀ ਨਾਲ ਆਏ ਸੀਗੇ, ਮੈਂ ਤੇ ਕੁਲਤਾਰ ਆਏ ਸੀਗੇ।
ਪੰਜ ਪੰਜ ਬਹੁਤ ਜਾਨ ਲੱਗੀ ਹੈ, ਅ, ਨਾ ਹੋਲੀ ਇੱਕ ਤਰ੍ਹਾਂ ਤੋਂ, ਵੈਸੇ ਬਹੁਤ ਆਨੰਦ ਬਹੁਤ ਆਇਆ ਜੀ।
ਹਾਂ ਹਰਸ਼?
ਬਹੁਤ ਮਜ਼ਾ ਆਇਆ।
ਬਹੁਤ ਮਜ਼ਾ ਆਇਆ।
ਪਹਾੜਾਂ ਦੇਖਣਾ ਬਹੁਤ ਮਜ਼ਾ ਆਇਆ ਬਰਫ਼ ਦੇ। ਪਹਿਲੀ ਵਾਰ ਆਇਆ ਸੀ ਮੈਂ।
ਬਰਫ਼ ਕੇ ਪਹਾੜਾਂ ਦੇਖ ਕੇ ਮਜ਼ਾ ਆਇਆ ਬਾਈ ਹਰਸ਼ ਨੂੰ।
ਮੈਂ ਪਹਿਲੀ ਵਾਰ ਆਇਆ ਸੀ।
ਪਹਿਲੀ ਵਾਰੀ ਬ- ਬਰਫ਼ ਕੇ ਪਹਾੜ ਦੇਖੇ, ਬਰਫ਼ ਵੀ ਪਹਿਲੀ ਵਾਰੀ ਦੇਖੀ ਨਾ।
ਹਾਂਜੀ।
ਟਰੈਕਿੰਗ ਵੀ ਪਹਿਲੀ ਵਾਰੀ ਕਰੀ ਹੈ, ਸੋ ਮਜ਼ਾ ਬਹੁਤ ਆਇਆ ਹੈਗਾ।
ਟਰੈਕਿੰਗ ਵੀ ਇੰਨੀ ਟਰੈਕਿੰਗ ਪਹਿਲੀ ਵਾਰੀ ਕਰੀ ਆ ਨਾ।
ਐਡਵੈਂਚਰਸ ਸੀਗਾ, ਪਾਣੀਆਂ ਵਿੱਚੋਂ ਲੰਘੇ, ਬਰਫ਼ ਵਿੱਚੋਂ ਲੰਘੇ, ਬਹੁਤ ਮਜ਼ਾ ਆਇਆ, ਆਨੰਦ ਆ ਗਿਆ।
ਲਓ ਜੀ, ਗੱਡੀ ਆਪਣੀ ਤਿਆਰ ਆ। ਸੋ ਜੀ ਫਾਈਨਲੀ ਤਿੰਨ ਦਿਨਾਂ ਬਾਅਦ, ਤਿੰਨ ਚਾਰ ਦਿਨਾਂ ਬਾਅਦ ਅਸੀਂ ਆ ਕੇ ਗੱਡੀ 'ਚ ਬੈਠ ਗਏ ਦੁਬਾਰੇ। ਹੁਣ ਜੀ ਸਾਡਾ ਵਾਪਸੀ ਦਾ ਸਫ਼ਰ ਹੈ ਤੇ ਦੇਖਦੇ ਹਾਂ ਅੱਜ ਕਿੱਥੇ ਰੁਕਦੇ ਆ। ਫਿਲਹਾਲ ਸਾਢੇ ਕੁ ਤਿੰਨ ਵਜੇ ਹੋਏ ਆ ਦੁਪਹਿਰ ਦੇ।
ਸੋ ਚੱਲਦੇ ਆਂ ਜੀ ਘਰ ਨੂੰ। ਪਹਿਲਾਂ ਫਤਿਹ ਬੁਲਾ ਲੈਂਦੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
The next day.
ਤੇ ਟਾਈਮ ਹੋਇਆ ਏ ਚਾਰ ਵੱਜ ਕੇ ਉੱਨੀ ਮਿੰਟ।
ਇਸ ਟਾਈਮ ਅਸੀਂ ਖੜੇ ਹਾਂ ਜੀ ਨਗਰਾਸੂ ਦੇ ਵਿੱਚ, ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਔਰ ਇਹ ਆਪਾਂ ਥੋੜੀ ਜਿਹੀ ਦੇਰ ਰੈਸਟ ਕਰਨ ਵਾਸਤੇ ਰੁਕੇ ਹਾਂ। ਤੇ ਰਾਤ ਅਸੀਂ ਰੁਕੇ ਸੀਗੇ ਜੀ ਪੀਪਲ ਕੋਟੀ ਰੁਕੇ ਸੀਗੇ, ਰਾਤ ਹਨੇਰਾ ਹੋ ਗਿਆ ਸੀਗਾ ਤੇ ਸਵੇਰੇ ਉੱਥੋਂ ਚਾਰ ਵਜੇ ਚੱਲੇ ਸੀਗੇ ਤੇ ਉਰੇ ਸਵੇਰੇ ਦੋ ਘੰਟੇ ਲੱਗੇ ਆ ਸਾਨੂੰ ਸਫ਼ਰ ਕਰਦੇ ਕਰਦੇ ਤੇ ਨਗਰਾਸੂ ਆ ਕੇ ਪਹੁੰਚੇ ਆ ਜੀ। ਤੇ ਅੱਜ ਦੇ ਵਲੌਗ ਦੀ ਕਰਦੇ ਆ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ ਤੇ ਵੀਡੀਓਜ਼ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।